ਸਾਲੇ ਬਾਬੇ ਵੀ ਦੇਖ ਲੈ ਬਈ, ਇਹ ਵੀ ਚੱਲਦੀ ਗੋਲੀ ਦੀ ਗਲੀਸ ਦੀਆਂ ਉਂਗਲਾਂ ਲਾ ਲਾ ਕੇ ਭਜਾਉਂਦੇ ਨੇ। ਜਰੇ ਹੋਏ ਬੈਰਿੰਗ ਕਣੀ ਤੇਲ ਵਾਲੀ ਕੁੱਪੀ ਕਦੇ ਨਹੀਂ ਘੁਮਾਉਂਦੇ। ਇਹਨਾਂ ਤੋਂ ਚੱਲਦੀ ਗੱਡੀ 'ਚ ਬਿਠਾ ਕੇ ਜਿੰਨਾ ਮਰਜ਼ੀ ਚੜਾਵਾ ਚਾੜ ਕੇ ਬਰਕਤਾਂ ਲੈ ਲਓ, ਜਦੋਂ ਗੱਡੀ ਖੜ ਗਈ ਫੇਰ ਇਹ ਵੀ ਨਹੀਂ ਕਿਸੇ ਟਾਇਰ ਨੂੰ ਜੈਕ ਲਵਾਉਂਦੇ। ਕੱਲ ਮੈਂ ਬੇਬੇ ਨੂੰ ਆਖਿਆ, ਮਹਾਂ ਬੇਬੇ, ਜਿਹੜੇ ਬਾਬੇ ਨੂੰ ਹੁਣ ਤੱਕ ਤਾਂ ਕੜੇ, ਸ਼ਾਂਪਾਂ, ਚਾਂਦੀ, ਸੋਨੇ ਦੇ ਹੁਣ ਤੱਕ ਕਿੰਨੇ ਗਹਿਣੇ ਪਾਤੇ, ਅੱਜ ਸਾਡੇ ਤੇ ਔਖੀ ਘੜੀ ਐ, ਥੋੜੀ ਘਣੀ ਉਹ ਤੋਂ ਹੈਲਪ ਏ ਕਰਾ ਦੇ। ਕਹਿੰਦੀ ਲੈ ਇਹ ਕੋਈ ਗੱਲ ਐ ਪੁੱਤ, ਤੂੰ ਲਾ ਬਾਬੇ ਨੂੰ ਫੋਨ, ਦੇਖੀਂ ਬਾਬਾ ਤਾਂ ਭੜਥੂ ਪਾ ਜੂਗਾ। ਤੂੰ ਕੱਲੀਆਂ ਬਰਕਤਾਂ ਨੂੰ ਰੋਨਾ, ਮੰਗ ਕੇ ਤਾਂ ਦੇਖ, ਬਾਬਾ ਭੰਡਾਰੇ ਚ ਲਾ ਦੂਗਾ। ਚਲੋ ਜੀ, ਮੈਂ ਬੇਬੇ ਦੇ ਕਹੇ ਕਹਾਏ ਹੌਸਲੇ ਜੇ ਨਾਲ ਬਾਬੇ ਨੂੰ ਫੋਨ ਲਾ ਲਿਆ। ਮਹਾਂ ਬਾਬਾ, ਇੱਕ ਕੰਮ ਹੈ, ਜੇ ਤੂੰ ਕਰ ਦੇਂਗਾ। ਕਹਿੰਦਾ ਕੋਈ ਗੱਲ ਨਹੀਂ ਭਗਤਾ, ਦੱਸ, ਅਸੀਂ ਹੁਣ ਤੱਕ ਲੋਕਾਂ ਦੇ ਕੰਮੇ ਕਰੇ ਨੇ। ਕਹਿੰਦਾ ਦੱਸ ਭਗਤਾ, ਕਿੱਡਾ ਕੁ ਕੰਮ ਹੈ? ਮਹਾਂ ਬਾਬਾ ਜੀ, ਕੰਮ ਤਾਂ ਛੋਟਾ ਹੀ ਐ, ਅਸੀਂ ਨੇ ਫੂਕਣੇ ਨੇ 2 ਕਿੱਲੇ ਪਰਾਲੀ ਦੇ। ਕਹਿੰਦਾ ਫਿਰ ਕੋਈ ਗੱਲ ਨਹੀਂ, ਸੀਖਾਂ ਵਾਲੀ ਡੱਬੀ ਲੈ ਜਾ। ਮਹਾਂ ਬਾਬਾ ਜੀ, ਸੀਖਾਂ ਵਾਲੀ ਡੱਬੀ ਤਾਂ ਹੈਗੀ ਐ, ਤੇਰੇ ਕਰਨ ਦਾ ਕੰਮ ਇਹ ਹੈ ਵੀ ਆ ਜਿਹੜੀ ਸੈਟਲਾਈਟ ਜੀ ਸਾਡੇ ਤੇ ਪਰਚੇ ਕੱਟਦੀ ਐ, 2-4 ਘੰਟਿਆਂ ਵਾਸਤੇ ਉਹਦੇ ਤੇ ਰੁਮਾਲ ਏ ਪਾ ਦੇ। ਤੇਰਾ ਚਰਚਾ ਵੱਧ ਜੂਗਾ, ਬੌਲਾ ਟੱਬਰ ਪਰਚੇ ਤੋਂ ਬਚ ਜੂਗਾ। ਕਹਿੰਦਾ ਭਗਤਾ, ਸੈਟਲਾਈਟ ਤੇ ਕੱਪੜੇ ਪਾਉਣੇ ਕਿਤੇ ਛੋਟੀ ਮੋਟੀ ਗੱਲ ਐ, ਤੂੰ ਗੱਲ ਵੱਡੀ ਨਹੀਂ ਕਰ ਗਿਆ ਥੋੜੀ ਜਿਹੀ ਜ਼ਿਆਦੇ? ਮਹਾਂ ਬਾਬਾ ਜੀ, ਸੋਡੇ ਵਾਸਤੇ ਕਿੱਡੀ ਕੁ ਵੱਡੀ ਗੱਲ ਐ, ਸਾਡੀ ਬੇਬੇ ਹੋਰਾਂ ਤੋਂ ਅੱਧੀ ਜੀਰੀ ਖਾ ਕੇ ਜਿਹੜੇ ਕੱਪੜੇ ਨਾਲ ਸਾਡੇ ਗੁਨਾਹਾਂ ਤੇ ਪਰਦੇ ਪਾਏ ਨੇ, ਉਸੇ ਚੋਂ ਥੋੜੀ ਘਣੀ ਲੀਰ ਪਾੜ ਕੇ ਉਹਦੇ ਤੇ ਪਾ ਦੇ। ਕਹਿੰਦਾ ਭਗਤਾ, ਸਾਤੋਂ ਤਾਂ ਜੇ ਕੋਈ ਖੰਮਣੀ ਤਬੀਤ ਗਵਾਂਢੀਆਂ ਦੇ ਕਿਸੇ ਨੇ ਡਿਗਿਆਉਣਾ ਹੈ, ਉਹ ਡਿਗਿਆ ਲੇ, ਹੋਰ ਬਾਬੇ ਦੀਆਂ ਇੰਨੀਆਂ ਲੱਤਾਂ ਤਕੜੀਆਂ ਨਹੀਂ ਹੈਗੀਆਂ ਜਿਹੜੀਆਂ ਮੋਦੀ ਦੇ ਕੰਮਾਂ ਚ ਅੜਾ ਲੇ। ਮੈਂ ਫੋਨ ਕੱਟ ਕੇ ਪਰਾਂ ਖੂੰਜੇ ਜੇ ਚ ਬਹਿ ਗਿਆ ਜਾ ਕੇ। ਬਾਪੂ ਨੇ ਆਧਾਰ ਕਾਰਡ ਪਾੜ ਕੇ ਤਿੰਨ ਚਾਰ ਬੇਬੇ ਦੇ ਧਰਤੇ, ਕਹਿੰਦਾ ਹੁਣ ਜਾਈਂ ਤੂੰ ਕਿਸੇ ਬੂਬਨੇ ਕੋਲੇ 2 ਸੇਰ ਕਣਕ ਚੱਕ ਕੇ। ਚਲੋ ਜੀ, ਮੈਂ ਸੋਚਿਆ ਵੀ ਸੈਟਲਾਈਟ ਤੇ ਕੱਪੜਾ ਤਾਂ ਹੁਣ ਪੈਣਾ ਨਹੀਂ, ਪਰਾਲੀ ਤਾਂ ਫੇਰ ਦੇਖਾਂਗੇ ਕੀ ਹੀਲਾ ਬਣੂਗਾ। ਚਲੋ ਪਹਿਲਾਂ ਪਾਤੜਾਂ ਮੰਡੀ 'ਚ ਮੁੱਛਲ ਜੀਰੀ ਪਈ ਆ, ਉਹੀ ਜੋਖ ਆਉਂਦੇ ਆ। ਮੈਂ ਜੀਰੀ ਜੋਖਣ ਵਗ ਗਿਆ। ਉੱਥੇ ਬੋਰੀਆਂ ਤੇ ਬੈਠੇ ਬੈਠੇ ਕੋਲੇ ਇੱਕ ਮੋਦੀ ਦਾ ਅੰਧ ਭਗਤ ਆ ਗਿਆ। ਕਹਿੰਦਾ ਵੀ ਕਾਕਿਆ, ਜੱਟ ਬਹੁਤ ਖਰਾਬ ਨੇ, ਇਹਨਾਂ ਨੇ ਧੂੰਆਂ ਕਰ ਕਰ ਸਾਰਾ ਦਿੱਲੀ 'ਚ ਵਾੜਤਾ, ਦੇਖੀਂ ਲੋਕਾਂ ਦੇ ਵਿਚਾਰਿਆਂ ਦੇ ਸਾਹ ਨਹੀਂ ਲੰਘਦਾ। ਮਹਾਂ ਹਾਂ ਬਾਬੂ ਜੀ, ਗੱਲ ਤੁਹਾਡੀ ਜਮਾਂ ਬਿਲਕੁਲ ਠੀਕ ਹੈ, ਕਲਯੁਗ ਚੱਲ ਰਿਹਾ। ਸਾਡੇ ਮੁੰਡੇ ਦਾ 3 ਕੁ ਮਹੀਨੇ ਹੋਏ ਨੇ ਵਿਆਹ ਹੋਏ ਨੂੰ, ਜਵਾਕ ਹੁਣ ਇਹ ਰਿਮੋਟ ਵਾਲੀ ਗੱਡੀ ਮੰਗਦਾ। ਮੈਨੂੰ ਕਹਿੰਦਾ ਭਰਾਵਾ, ਮਾੜੀ ਮੋਟੀ ਸ਼ਰਮ ਕਰ ਲੈ, ਕਿਉਂ ਨੂਣ ਦੀਆਂ ਥੱਪੀ ਜਾਂਦਾ, 3 ਮਹੀਨੇ ਹਲੇ ਵਿਆਹ ਹੋਏ ਨੂੰ ਹੋਏ ਨੇ, ਐਡੀ ਛੇਤੀ ਉਹਨਾਂ ਦਾ ਜਵਾਕ ਮੇਲੇ 'ਚ ਕਿੱਥੋਂ ਬੌੜ ਗਿਆ?
ਮਹਾਂ ਬਾਬੂ ਜੀ, ਜੇ ਮੈਂ ਨੂਣ ਦੀਆਂ ਲਾਹੁਣਾ, ਫਿਰ ਤੁਸੀਂ ਵੀ ਥੋੜ੍ਹਾ ਘਣਾ ਆਟੇ 'ਚ ਪਾਣੀ ਪੂਣੀ ਪਾ ਕੇ ਪੇੜਾ ਕਰ ਲਓ। ਜੱਟਾਂ ਨੇ ਤਾਂ ਹਲੇ ਖੇਤ 'ਚ ਅੱਗ ਲਾਈ ਵੀ ਨਹੀਂ, ਧੂੰਆਂ ਦਿੱਲੀ ਕਿੱਥੋਂ ਪਹੁੰਚ ਗਿਆ? ਕਹਿੰਦਾ ਵੀ ਤੁਸੀਂ ਤਾਂ ਕਮਲੇ ਹੋ ਜੱਟ, ਤੁਹਾਡੇ ਨਾਲ ਕੌਣ ਮਗਜ ਮਾਰੇ, ਤੁਹਾਨੂੰ ਤਾਂ ਬੋਲਣ ਚੱਲਣ ਦਾ ਨਹੀਂ ਪਤਾ ਯਾਰ, ਬੌਲੇ ਹੋ। ਮਹਾਂ ਠੀਕ ਹੈ ਬਾਬੂ ਜੀ, ਚਲੋ ਬੌਲੇ ਆ, ਵਗ ਜਾਓ ਘਰੇ, ਖਾ ਲਓ ਚਾਹ ਪਾਣੀ ਪੀ ਲਓ ਜਾ ਕੇ। ਜਦੋਂ ਮੇਰੇ ਕੋਲੋਂ ਉੱਠ ਕੇ ਜੇ ਤੁਰਨ ਲੱਗਿਆ, ਸਾਈਡ ਤੇ ਬੈਠੇ ਇੱਕ ਮੋਟੇ ਜਿਹੇ ਬਾਬੇ ਨੇ ਹਾਕ ਮਾਰ ਲਈ, ਕਹਿੰਦਾ ਸ਼ੇਰਾ ਉਰੇ ਆ। ਕਹਿੰਦਾ ਹਾਂ ਜੀ ਬਾਬਾ ਜੀ ਦੱਸੋ। ਬਾਬੇ ਨੇ ਪਿੱਛੇ ਬੈਠੇ ਆਪਦੇ ਮੁੰਡੇ ਨੂੰ ਹਾਕ ਮਾਰ ਲਈ, ਕਹਿੰਦਾ ਉਰੇ ਆ ਓਏ ਕਮਲਿਆ ਸਹੁਰਿਆ, ਧੂੰਏਂ ਤੋਂ ਵੀ ਨਿਕੰਮਿਆ। ਆ ਹੋਰ ਲੱਲੂ ਪੱਲੂ ਏਜੰਟਾਂ ਜਿਆਂ ਤੋਂ ਵੀਜ਼ੇ ਲਵਾ ਲਵਾ ਕੇ ਦਿੱਲੀ ਪਹੁੰਚਣ ਵਾਸਤੇ ਤਾਂ 1.5 ਕਿੱਲਾ ਜ਼ਮੀਨ ਦਾ ਖਾ ਲਿਆ। ਆਹ ਬਾਈ ਨੂੰ ਮਿਲ, ਤੈਨੂੰ ਆਹ ਦਿੱਲੀ ਪਹੁੰਚਾਊਗਾ। ਕਹਿੰਦਾ ਬਾਬਾ ਜੀ ਐਦਾਂ ਨਹੀਂ ਹੁੰਦਾ, ਮੈਂ ਇਹਨੂੰ ਦਿੱਲੀ ਬਿਨਾਂ ਵੀਜ਼ੇ ਤੋਂ ਕਿਵੇਂ ਪਹੁੰਚਾ ਸਕਦਾ? ਕਹਿੰਦਾ ਨਹੀਂ ਨਹੀਂ ਸ਼ੇਰਾ, ਊਈਂ ਜਵਾਬ ਦਿੰਨਾ, ਤੂੰ ਪਹੁੰਚਾ ਸਕਦਾ, ਮੈਨੂੰ ਮਾਣ ਹੈ ਤੇਰੇ ਤੇ। ਗਰੀਬ ਜੱਟ ਦੇ ਜਵਾਕ ਦੀ ਰੋਟੀ ਪੱਕਦੀ ਹੋ ਜੂ, ਥੋੜ੍ਹਾ ਜਿਹਾ ਜ਼ੋਰ ਲਾ ਦੇ। ਕਹਿੰਦਾ ਬਾਬਾ ਜੀ ਕੀ ਕਰਾਂ? ਕਹਿੰਦਾ ਜਿਹੜੇ ਰਸਤੇ ਤੇ ਅੱਗ ਲੱਗਣ ਤੋਂ ਪਹਿਲਾਂ ਦਿੱਲੀ ਧੂੰਆਂ ਪਹੁੰਚਾਤਾ, ਉਸੇ ਰਸਤੇ ਇਹਨੂੰ ਏਅਰਪੋਰਟ ਤੇ ਪਹੁੰਚਾ ਦੇ। ਲਓ ਜੀ, ਮੋਦੀ ਭਗਤ ਨੇ ਉਹ ਬਾਬੇ ਤੋਂ ਪੈਂਡਾ ਛਡਾ ਕੇ ਥੋੜ੍ਹੀ ਜਿਹੀ ਗਾਹਾਂ ਡਿੰਗ ਭਰੀ, ਗਾਹਾਂ ਠੂਠੀ ਜਿੱਡਾ ਜੇਬ ਤੇ ਬਿੱਲਾ ਲਾਈ ਕਿਸਾਨ ਯੂਨੀਅਨ ਵਾਲਾ ਪਤਲਾ ਜਿਹਾ ਬੁੜ੍ਹਾ ਖੜ੍ਹਾ। ਕਹਿੰਦਾ ਸ਼ੇਰਾ ਧੂੰਏਂ ਪਿੱਛੇ ਕਾਹਤੋਂ ਚਾਂਗਾਂ ਮਾਰੀਆਂ ਨੇ, ਧੂੰਏਂ ਦੀ ਸਾਲੇ ਦੀ ਰਾਹ 'ਚ ਮੰਜੀ ਠੋਕ ਲੋ। ਕਹਿੰਦਾ ਬਾਬਾ ਜੀ ਰਾਹ 'ਚ ਕਿਵੇਂ? ਕਹਿੰਦਾ ਜਿਵੇਂ ਬਾਰਡਰਾਂ ਤੇ ਗੋਡਿਆਂ ਤੇ ਡੰਡੇ ਮਾਰ ਮਾਰ ਕੇ ਦਿੱਲੀ ਨੂੰ ਜਾਂਦੇ ਕਿਸਾਨ ਰੋਕ ਲਏ ਤੇ, ਐਸੇ ਲੋਟ ਬਾਰਡਰਾਂ ਤੇ ਫੌਜ ਲਾ ਕੇ ਧੂੰਏਂ ਨੂੰ ਰੋਕ ਲੋ। ਲਓ ਜੀ, ਦੋ ਤਿੰਨ ਕੁ ਪਚਰਿਆਕੇ ਪੈਣ ਤੋਂ ਬਾਅਦ ਬੋਰੀਆਂ ਤੇ ਬੈਠੇ ਜੱਟਾਂ ਦਾ ਉਰੇ ਆ, ਉਰੇ ਆ ਹੋਕਰੇ ਤੇ ਹੋਕਰਾ ਚੜ੍ਹ ਗਿਆ। ਮੋਦੀ ਭਗਤ ਨੀਵੀਂ ਜਿਹੀ ਪਾ ਕੇ ਅਮਰੀਕੀ ਬਲਦ ਵਾਂਗੂ ਕਾਰ ਬਣ ਗਿਆ।